ਨਾ ਘਸੋਂਨ ਮਾਰਦਾ ਨਾ ਲੱਤ ਮਾਰਦਾ ਜਦੋਂ ਪਰਮਾਤਮਾ ਮਾਰਦਾ ਮਤ ਮਾਰਦਾ ਮੁੱਖ ਮੰਤਰੀ ਭਗਵੰਤ ਮਾਨ ਦੀ ਮਤ ਮਾਰੀ ਗਈ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਸਵਾਲ ਜਵਾਬ ਕਰਨ ਦੀਆਂ ਗੱਲਾਂ ਲੱਗ ਗਿਆ ਕਰਨ ਪਤਿਤ ਬੰਦਾ ਦਾੜੀ ਨਹੀਂ ਕੇਸ ਨਹੀਂ ਸ਼ਰਾਬ ਪੀਂਦਾ ਤੇ ਉਹ ਕਹਿੰਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮੈਂ ਸਵਾਲ ਕਰਨੇ ਨੇ ਪਹਿਲੀ ਗੱਲ ਤੁਹਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਨਹੀਂ ਸਿੰਘ ਸਾਹਿਬ ਨੇ ਸੱਦਿਆ ਕਿਉਂਕਿ ਤੁਸੀਂ ਪਤੀ ਤੋਂ ਤੁਲਸ ਕਤਰੇ ਸੱਦਿਆ ਸ਼੍ਰੀ ਕਾਲਤਾਖ ਸਾਹਿਬ ਦੇ ਦੂਜਾ ਤੁਸੀਂ ਨਿਮਾਣੇ ਹੋਂ ਦੀ ਕਦੇ ਗੱਲ ਕਰਦੇ ਹੋ ਕਦੇ ਹੰਕਾਰ ਦੀਆਂ ਗੱਲਾਂ ਕਰਦੇ ਹੋ ਕਿ ਮੈਂ ਸਵਾਲ ਜਵਾਬ ਕਰਨੇ ਨੇ ਅੱਜ ਤੱਕ ਦੇ ਇਤਿਹਾਸ ਦੇ ਵਿੱਚ ਕਦੇ ਦੇਖਿਆ ਕੀ ਸਿੰਘ ਸਾਹਿਬ ਦੇ ਨਾਲ ਕੋਈ ਜਾ ਕੇ ਸਵਾਲ ਜਵਾਬ ਕਰਦਾ ਹੋਵੇ ਮਹਾਰਾਜਾ ਰਣਜੀਤ ਸਿੰਘ ਉਸ ਤੋਂ ਵੱਡਾ ਤਾਂ ਤੂੰ ਹੈ ਨਹੀਂ ਤੂੰ ਤਾਂ ਉਹਦੀ ਜੁੱਤੀ ਵਰਗਾ ਵੀ ਨਹੀਂ ਸਵਾਲ ਜਵਾਬ ਤਾਂ ਉਹਨੇ ਨਹੀਂ ਕੀਤੇ ਜੋ ਨੀਮਾ ਹੋ ਕੇ ਜਾ ਕੇ ਹੱਥ ਬੰਨ ਕੇ ਖੜ ਗਿਆ ਸੀ ਤੂੰ ਕਹਿੰਦਾ ਮੈਂ ਸਵਾਲ ਜਵਾਬ ਕਰਨੇ ਆ ਤੇਰੇ ਜਿਹੜੀਆਂ ਵੀਡੀਓ ਤੁਰੀਆਂ ਫਿਰਦੀਆਂ ਨੇ ਜਿਨ੍ਹਾਂ ਦਾ ਜ਼ਿਕਰ ਵੀ ਹੋਇਆ ਕਿ ਇਹਨੇ ਜਾਂਚ ਹੋਣੀ ਹੈ ਜਿਹੜੀਆਂ ਵੀਡੀਓ ਦੇ ਵਿੱਚ ਅਪੱਤੀਜਨਕ ਮੈਂ ਸਮਝਦਾ ਕਿ ਲੱਛਣ ਦੇਖ ਰਹੇ ਨੇ ਹੁਣ ਉਹ ਜਾਂਚ ਦਾ ਵਿਸ਼ਾ ਹਲੇ ਵੀਡੀਓ ਮੈਂ ਤਾਂ ਕਰਕੇ ਉਹਦੇ ਬਾਰੇ ਜ਼ਿਆਦਾ ਨਹੀਂ ਬੋਲਦਾ ਕਿ ਕਿਤੇ ਗੁਰੂ ਸਾਹਿਬਾਨ ਤੇ ਸ਼ਰਾਬ ਦੇ ਛਿੱਟੇ ਮਾਰੇ ਜਾ ਰਹੇ ਨੇ ਕਿਤੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਜੀ ਪਿੰਡਰਾ ਵਾਲੇ ਉਹਨਾਂ ਦੀ ਇੱਕ ਸਟੈਚੂ ਤੇ ਛਿੱਟੇ ਮਾਰੇ ਜਾ ਰਹੇ ਨੇ ਇਹ ਤਾਂ ਤੂੰ ਕਹਿਣਾ ਕਿ AI ਨਾਲ ਨਹੀਂ ਹਲੇ ਚਲੋ ਜਾਂਚ ਹੋਣੀ ਆ ਇੱਕ ਸ਼ਹੀਦ ਦੇ ਭੋਗ ਤੇ ਵਰਗਾੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਸਟੇਜ ਤੋਂ ਲੋਕਾਂ ਨੇ ਨਿਠਾਇਆ ਤੁਨੂੰ ਸਿੱਖ ਸੰਗਤ ਨੇ ਲਿਖਾਇਆ ਉਤੋਂ ਕਿ ਦਰਾ ਸ਼ਰਾਬ ਪੀਤੀ ਹੋਈ ਆ दारू ਪੀਤੀ ਹੋਈ ਆ ਤੇ ਬਾਹਰ ਆ ਕੇ ਤੇਤੋਂ ਗੱਲ ਨਹੀਂ ਕਰੀ ਗਈ ਮੀਡੀਆ ਤੇ ਤੂੰ ਭੱਜ ਗਿਆ ਲੋਕ ਸਭਾ ਦੇ ਵਿੱਚ ਮੈਂਬਰ ਪਾਰਲੀਮੈਂਟ ਤੇਰੇ ਸਾਥੀ ਨਾਲ ਵਾਲੀ ਸੀਟਾਂ ਦੇ ਜਿਹੜੇ ਬੈਠੇ ਸੀ ਮੈਂਬਰ ਪਾਰਲੀਮੈਂਟ ਉਹਨਾਂ ਬੰਦਿਆਂ ਨੇ ਰਿਟਨ 'ਚ ਸ਼ਿਕਾਇਤ ਕੀਤੀ ਸਪੀਕਰ ਨੂੰ ਕਿ ਭਾਈ ਇਹ ਤਾਂ ਬਦਬੂ ਮਾਰਦੀ ਆ ਮੁਸਕ ਮਾਰਦੀ ਆ ਇਹਦੇ ਤੋਂ ਤੇ दारू ਪੀਤੀ ਹੋਈ ਪੀ ਕੇ ਇਹ ਸਸਦ ਦੇ ਵਿੱਚ ਆਉਂਦਾ ਉਹ ਤਾਂ AI ਨਾਲ ਨਹੀਂ ਇਹ ਤਾਂ ਚਲੋ ਹਲੇ ਜਾਂਚ ਹੋਣੀ ਆ ਕਿ AI ਹੈਗੀ ਹੈ ਕਿ ਨਹੀਂ ਹੈਗੀ ਆ ਹਾਲ ਦਾ ਜਾਂਚ ਦਾ ਵਿਸ਼ਾ ਹੈ ਪਰ ਤੇਰਾ ਕਹਿੰਦੇ ਨੇ ਮਿੱਤਰਾਂ ਦਾ ਰਿਕਾਰਡ ਬੋਲਦਾ ਤੇਰਾ ਤਾਂ ਰਿਕਾਰਡ ਬੋਲਦਾ ਜੇ ਤੂੰ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਦਰੂਪੀ ਕੇ ਜਾ ਸਕਦਾ ਤਾਂ ਕੁਝ ਵੀ ਕਰ ਸਕਦਾ ਤੇ ਗੱਲਾਂ ਕਰਦਾ ਤੂੰ ਸਵਾਲ ਜਵਾਬ ਕਰਨ ਦੀ ਮੇਰੀ ਸਿੱਖ ਸੰਗਤ ਨੂੰ ਬੇਨਤੀ ਆ ਕਿ ਥੋੜਾ ਫਰਕ ਅੱਪਾ ਵੀ ਦੇਖਿਆ ਕਰੀਏ ਖਾਮੀਆਂ ਰਹਿ ਜਾ ਕਰਦੀਆਂ ਨੇ ਇਨਸਾਨ ਕੋਈ ਵੀ ਸੰਪੂਰਨ ਨਹੀਂ ਜਾਣੇ ਅਣਜਾਣੇ ਕਈ ਵਾਰ ਜਾਣ ਕੇ ਨਹੀਂ ਕਰਦਾ ਅਣਜਾਣੇ 'ਚ ਵੀ ਕੋਈ ਗਲਤੀ ਹੋ ਜਾਂਦੀ ਹੈ ਪਰ ਸ਼੍ਰੋਮਣੀ ਕਾਲੰਡੇ ਦੇ ਪ੍ਰਧਾਨ ਸਰਦਾਰ ਸੁਭੀ ਸਿੰਘ ਬਾਦਲ ਜੀ ਅਸਤੀਫਾ ਦੇ ਕੇ ਪ੍ਰਧਾਨਗੀ ਤੋਂ ਇੱਕ ਨਿਮਾਣੇ ਸਿੱਖ ਵਜੋਂ ਜਾ ਕੇ ਫਕੀਲ ਦੇ ਅੱਗੇ ਖੜੇ ਤੇ ਇੱਕ ਸ਼ਬਦ ਵੀ ਸੁਣਿਆ ਕਿਸੇ ਪੂਰੀ ਦੁਨੀਆ ਨੇ ਬੋਲੇ ਹੋਣ ਕੋਈ ਸਵਾਲ ਜਵਾਬ ਕਰਿਆ ਹੋਵੇ ਜੋ ਵੀ ਇਲਜ਼ਾਮ ਲੱਗੇ ਚਲੋ ਉਹ ਸੱਚੇ ਸੀ ਝੂਠੇ ਸੀ ਜੋ ਵੀ ਸੀ ਉਹਨਾਂ ਨੇ ਐ ਝੋਲੀ ਅੱਟ ਕੇ ਸਾਰਾ ਕੁਝ ਆਪਣੀ ਝੋਲੀ ਪਾ ਕੇ ਆ ਗਏ ਤੇ ਉਹ ਵੀ ਦੇਖੇ ਜਿਹੜੇ ਉਂਗਲਾ ਕਰ ਕਰ ਅਕਾਲਤਕ ਸਾਹਬ ਦੇ ਸਾਹਮਣੇ ਬੋਲਦੇ ਸੀ ਇਹ ਆ ਗਿਆ ਹੁਣ ਕਹਿੰਦਾ ਮੈਂ ਤਿਆਰੀ ਕਰਕੇ ਜਾਉਂ ਕੈਮਰੇ ਦੀ ਕੈਮਰੇ ਆਨ ਲਾਈਵ ਕਰਾ ਕੇ ਸਵਾਲ ਜਵਾਬ ਕਰੂੰਗਾ ਤੇਰੀ ਔਕਾਤ ਨਹੀਂ ਐਡਾ ਵੀ ਤੂੰ ਮੁੱਖ ਮੰਤਰੀ ਹੋਣਾ ਕੋਈ ਤੂੰ ਰੱਬ ਨਹੀਂ ਹੈਗਾ ਜਿਹੜਾ ਤੁਸੀਂ ਅਕਾਲਤਕ ਸਾਹਬ ਦੇ ਜਥੇਦਾਰ ਸਾਹਿਬਾਨ ਨੂੰ ਸਵਾਲ ਜਵਾਬ ਕਰੇਗਾ ਮੈਂ ਤੈਨੂੰ ਚੈਲੰਜ ਕਰਦਾ ਕੀ ਇਹ ਤਾਂ ਸਵਾਲ ਜਵਾਬ ਹੀ ਕਰਨੇ ਆ ਸ਼੍ਰੋਮਣੀ ਕੱਲ ਦਾ ਯੂਥ ਵਿੰਗ ਦਾ ਪ੍ਰਧਾਨਤ ਨੂੰ ਚੈਲੰਜ ਕਰਦਾ ਘਰ ਤੇਰਾ ਕੈਮਰੇ ਤੇਰੇ ਮੀਡੀਆ ਤੇਰੀ ਬੰਦੇ ਤੇਰੇ ਕੱਲਾ ਆਉਂਗਾ ਤੇਰੇ ਘਰੇ ਉਹਨਾਂ ਤੋਂ ਕਰ ਲੈ ਮੈਨੂੰ ਕਰ ਜਿਹੜੇ ਸਵਾਲ ਕਰਨੇ ਆ ਤੇ ਮੈਂ ਕਰੂੰਗਾ ਤੇ ਉਹਨਾਂ ਦੇ ਵੀ ਜਵਾਬ ਦੇਈਂ ਨਹੀਂ ਜਵਾਬ ਫਿਰ ਜਿਹੜੇ ਮਰਜੀ ਪੰਜ ਵਿਸ਼ੇ ਚੁਣ ਲਈ ਲੋਕ ਭਲਾਈ ਚੁਣ ਲਈ ਡਿਵੈਲਪਮੈਂਟ ਚੁਣ ਲਈ ਧਾਰਮਿਕ ਵਿਸ਼ਾ ਚੁਣ ਲਈ ਜਿਹੜਾ ਮਰਜੀ ਵਿਸ਼ਾ ਚੁਣ ਲਈ ਜਿਹੜਾ ਤੇਰਾ ਚਿੱਤ ਕਰਦਾ ਕੋਈ ਪੰਜ ਐਜੂਕੇਸ਼ਨ ਚੁਣ ਲਈ ਨੌਜਵਾਨ ਦੀ ਬਾਹ ਕਿਨੇ ਖੜੀ ਫੜੀ ਪੰਜਾਬ ਦੇ ਵਿੱਚ ਉਹ ਚੁਣ ਲਈ ਜਿਹੜਾ ਮਰਜੀ ਵਿਸ਼ਾ ਚੁਣ ਲਈ ਪੰਜ ਵਿਸ਼ਾ ਨੇ ਤੈਨੂੰ ਚੈਲੰਜ ਕਰਦਾ ਕਿ ਮੈਂ ਤੇਰੇ ਘਰੇ ਆਉਣਾ ਥਾਂ ਵੀ ਤੇਰੀ ਕੈਮਰੇ ਉੱਤੇ ਇਹਦਾ ਜਾਣਾ ਵੀ ਕਿਤੇ ਨਹੀਂ ਤੇਰੇ ਘਰੇ ਮੈਂ ਹੀ ਆ ਜਾਣਾ ਤੇ ਮੈਂ ਕਿਸੇ ਦਿਨ ਆਉਂਗਾ ਵੀ ਤੇਰੇ ਘਰੇ ਤੂੰ ਬੂਹਾ ਖੋਲੀ ਨਾ ਖੋਲੀ ਤੇ ਤੈਨੂੰ ਬਾਹਰ ਤੇ ਆ ਕੇ ਕਹੂੰਗਾ ਕਿ ਲੈ ਮੈਨੂੰ ਪੁੱਛ ਸਵਾਲ ਕਿਹੜੇ ਪੁੱਛਣੇ ਤੇ ਮੈਂ ਤੈਨੂੰ ਸਵਾਲ ਪੁੱਛਣਾ ਕਰੀਏ ਪੱਲਾਓ ਫਿਰ ਜੇ ਲਾਈਵ ਤੈਨੂੰ ਐਨਾ ਹੀ ਤੈਨੂੰ ਲਾਈਵ ਬੋਲਣ ਦਾ ਸ਼ੌਂਕ ਹੈ ਤੇ ਤੈਨੂੰ ਆਪਣੇ ਆਪ ਤੇ ਇੰਨਾ ਹਕਾਰ ਆ ਕਿ ਮੈਂ ਗੱਲਾਂ ਦੇ ਵਿੱਚ ਜਿੱਤ ਲੂੰਗਾ ਜਿੱਤਦਾ ਗੱਲਾਂ ਨਹੀਂ ਹੁੰਦੀਆਂ ਮਿੱਤਰਾ ਸੱਚ ਹੁੰਦਾ ਇੱਕ ਵਾਰ ਤੂੰ ਗੱਲਾਂ ਦਾ ਕੜਾ ਬਣ ਕੇ ਬਣਾ ਕੇ ਮੁੱਖ ਮੰਤਰੀ ਜ਼ਰੂਰ ਬਣ ਗਿਆ ਪਰ ਇਤਿਹਾਸ ਦੇ ਵਿੱਚ ਮੂੰਹ ਕਾਲਾ ਕਰਾ ਕੇ ਜਾਏਗਾ ਲੋਕ ਤੈਨੂੰ ਉਹ ਨਾਮਾਂ ਤੋਂ ਯਾਦ ਕਰਨਗੇ ਕਿ ਇੰਨਾ ਝੂਠਾ ਤੇ ਬੇਈਮਾਨ ਬੰਦਾ ਨਹੀਂ ਕਦੇ ਦੇਖਣਾ ਔਰਤਾਂ ਨਾਲ ਨੌਜਵਾਨਾਂ ਨਾਲ ਮਲਾਜਮਾਂ ਨਾਲ ਗਰੀਬਾਂ ਨਾਲ ਕਿਸਾਨਾਂ ਨਾਲ ਕਿਹਦੇ ਨਾਲ ਤੈਨੂੰ ਧੋਖਾ ਨਹੀਂ ਕੀਤਾ ਬਈ ਕੱਲੇ-ਕੱਲੇ ਸਵਾਲ ਦਾ ਜਵਾਬ ਤੈਨੂੰ ਕਿਸੇ ਦਿਨ ਆ ਕੇ ਟਕਰਾਂਗੇ ਮਾਗੀ ਦੀ ਕਾਨਫਰੰਸ ਤੋਂ ਬਾਅਦ ਪੁੱਛਾਂਗੇ ਤੈਨੂੰ ਸਵਾਲ-ਜਵਾਬ ਕਿਵੇਂ ਹੁੰਦੇ ਨੇ ਤੋ ਐਡਾ ਨਹੀਂ ਕਿ ਤੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਸਵਾਲ-ਜਵਾਬ ਕਰੇਂਗਾ ਸਿੱਖ ਸੰਗਤ ਨੂੰ ਬੇਨਤੀ ਆ ਇਹ ਫਰਕ ਦੇਖੋ ਕਿ ਕਿਹੜੇ ਨੀਵੇਂ ਹੋ ਕੇ ਜਾਂਦੇ ਨੇ ਕਿਹੜੇ ਚੜ੍ਹ ਕੇ ਜਾਂਦੇ ਨੇ 1 ਸਾਲ ਪਹਿਲਾਂ 1 ਸਾਲ ਹੀ ਹੋਇਆ ਤੇ ਜਿਹੜਾ ਨੀਵਾ ਹੋ ਕੇ ਗਿਆ ਸੀ ਜਿਹੜਾ ਬਖਸ਼ਿੰਦ ਗੁਰੂ ਦੇ ਬਖਸ਼ਿੰਦ ਤਖਤ ਦੇ ਅੱਗੇ ਹੱਥ ਬੰਨ੍ਹ ਕੇ ਖੜਾ ਸੀ ਅੱਜ ਸਾਲ ਦੇ ਬਾਅਦ ਫਰਕ ਦੇਖੋ ਇਹ ਗੁਰੂ ਦਾ ਆਸ਼ੀਰਵਾਦ ਆ ਸ਼ਰਨ ਪਰੇ ਸੁੱਤਰੇ ਤੇ ਜਿਹੜਾ ਚੜਕੇ ਜਾਂਦਾ ਉਹਨੂੰ ਹਮੇਸ਼ਾ ਮਾਰ ਪੈਂਦੀ ਆ ਤੇ ਤੇਰੇ ਹੰਕਾਰ ਤੇਰੇ ਬੋਲ ਤੇਰਾ ਇਹ ਐਨਾ ਰਵਈਆ ਮਾੜਾ ਰਵਈਆ ਇਹ ਤੈਨੂੰ ਲੈ ਡੁੱਬੂਗਾ ਕਿਉਂਕਿ ਤੂੰ ਰੱਬ ਨੂੰ ਨਹੀਂ ਮੰਨਦਾ ਡਰਾਮਾ ਕਰਦਾ ਨਾ ਤੂੰ ਰੱਬ ਨੂੰ ਤੇ ਨਾ ਰੱਬ ਦੀ ਹੋਂਦ ਨੂੰ ਮੰਨਦਾ ਜਦੋਂ ਤੂੰ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਜਾ ਕੇ ਸ਼ਰਾਬ ਪੀ ਕੇ ਜਾ ਸਕਦਾ ਤਾਂ ਤੂੰ ਕੁਝ ਵੀ ਕਰ ਸਕਦਾ ਕੋਈ ਵੀ ਤੇਰੀ ਵੀਡੀਓ ਅਸਲੀ ਹੋ ਸਕਦੀ ਆ ਕਿਉਂਕਿ ਆ ਜਿਹੜੀਆਂ ਪੁਰਾਣਾ ਤੇਰਾ ਰਿਕਾਰਡ ਬੋਲਦਾ ਇਹ ਦੱਸਦਾ ਕਿ ਤੇਰੀਆਂ ਕਰਤੂਤਾਂ ਕਿਹੋ ਜਿਆਂ ਨੇ ਸੋ ਇਸ ਲਈ ਸਿੱਖ ਸੰਗਤ ਨੂੰ ਮੇਰੀ ਬੇਨਤੀ ਆ ਪੰਜਾਬੀਆਂ ਨੂੰ ਮੇਰੀ ਬੇਨਤੀ ਆ ਪੰਜਾਬ ਦੇ ਭਾਈਚਾਰੇ ਖਸਾਂਝ ਵਾਲੇ ਲੋਕਾਂ ਨੂੰ ਮੇਰੀ ਬੇਨਤੀ ਆ ਦੇਖੋ ਇਹ ਕਿਹੜੇ ਲੋਕਾਂ ਨੂੰ ਪਸਦ ਦੀ ਗੱਡੀਆਂ ਤੇ ਬਿਠਾ ਦਿੱਤਾ ਤੇ ਕਿਹੜੇ ਖੁੱਝ ਸਿੱਟ ਦਿੱਤਾ ਗੱਲਾਂ ਤੋਂ ਇਲਾਵਾ ਅ ਕੱਲ ਸੌਂ ਚਕਾਈ ਆ ਉੱਥੇ ਬਲਾਕ ਸੰਮਤੀ ਮੈਂਬਰਾਂ ਦੇ ਚੁਟਕਲਿਆਂ ਤੇ ਗੱਲਾਂ ਦੂਜੇ ਬੰਦਿਆਂ ਨੂੰ ਨਿੰਦਣ ਤੋਂ ਸਾਬਾ ਕਦੇ ਡਿਵੈਲਪਮੈਂਟ ਦੀ ਕਦੇ ਭਾਈਚਾਰੇ ਖਸਾਂਝ ਦੀ ਕਦੇ ਪੰਜਾਬ ਦੀ ਪੰਥ ਦੀ ਪੰਜਾਬ ਦੀ ਪੰਜਾਬੀ ਦੀ ਗੱਲ ਕੀਤੀ ਆ ਕਰਾਂਗੇ ਤੇ ਨਾ ਗੱਲਾਂ ਕੋਈ ਗੱਲ ਨਹੀਂ ਅੱਜ ਤੇਰੇ ਲਈ ਇੰਨੀ ਬਹੁਤ ਹੈ ਵਾਹਿਗੁਰੂ ਜ Yeah yeah yeah.